ਦਾ ਜੋ ਸਮਾਜ ਦੇ ਵਿੱਚ, ਇਹਦੇ ਵਿੱਚ ਕਾਫੀਆਂ ਠੱਗੀਆਂ, ਹੇਰਾਫੇਰੀ, ਅਟੈਕਸ, ਡਿਜੀਟਲ ਅਰੈਸਟ ਹੈ, ਕਾਫੀ ਕੁਝ ਹੋ ਰਿਹਾ ਹੈ ਇਹਦੇ ਵਿੱਚ। ਬਾਕੀ ਫੇਕ ਲਿੰਕ ਆ ਰਹੇ ਹੈ, ਆਈਡੀ ਗਲਤ ਆ ਰਹੇ ਹੈ, ਸਭ ਕੁਝ ਆ ਰਿਹਾ ਹੈ। ਤੇ ਉਸ ਕਰਕੇ ਆਪਾਂ ਨੇ ਡਿਜੀਟਲ ਅਰੈਸਟ ਜਿਹੜਾ ਹੈ, ਤੁਸੀਂ ਦੇਖਿਆ ਹੋਣਾ ਪਿੱਛੇ ਕਰੋੜਾਂ ਰੁਪਈਆ ਕਿਸੇ ਬੰਦੇ ਨੂੰ ਹੈਕ ਕਰਕੇ ਉਹਨਾਂ ਨੂੰ ਡਿਜੀਟਲ ਅਰੈਸਟ ਕਰ ਲਿਆ ਕਿ ਤੇਰੇ ਬੱਚੇ ਨਾਲ ਆਹ, ਡਿਸਗਾਈਜ਼ ਉਹਨਾਂ ਅਰੈਸਟ ਕੀਤਾ ਹੋਇਆ ਹੈ। Lot of money they are making for their own. ਕਿਤਨਾ ਬੜਾ ਇਹ ਚੀਜ਼ਾਂ ਉਹਨਾਂ ਦੀ ਜਾਣਕਾਰੀ ਵਾਸਤੇ ਗਵਰਨਮੈਂਟ ਆਫ ਇੰਡੀਆ ਦਾ ਇਹ ਉਪਰਾਲਾ ਜਿਹੜਾ ਹੈ, ਇਹ ਆਲ ਇੰਡੀਆ ਦੇ ਵਿੱਚ ਕੈਦ ਜਿਹੜੀਆਂ ਹੈ ਸਾਡੀਆਂ 86 ਜਿਹੜੀਆਂ, 86 ਦੇ ਕਰੀਬ ਜਿਹੜੀਆਂ ਐਨਜੀਓਜ਼ ਹਨ, ਜਿਹੜੀਆਂ ਟਰਾਈ, ਟੈਲੀਕਾਮ ਰੈਗੂਲੇਟਰੀ ਅਥਾਰਟੀ ਨਾਲ ਰਜਿਸਟਰ। ਡਿਜੀਟਲ ਅਰੈਸਟ ਇਹੀ ਹੈ ਵੀ ਡਿਜੀਟਲੀ ਤੁਹਾਨੂੰ ਅਰੈਸਟ ਕਰ ਲਿਆ, ਕੋਈ ਕੋਈ ਦਿਨ ਤੁਹਾਨੂੰ ਉੱਥੋਂ ਨਿਕਲਣ ਨਹੀਂ ਦਿੰਦੇ ਉਹ। ਤੁਸੀਂ ਪੈਸੇ ਪਾਈ ਜਾਓਗੇ, ਪਾਈ, ਉਹ ਤੁਹਾਡਾ ਜੀ ਮੁੰਡਾ ਉੱਥੇ ਫਸ ਗਿਆ ਜੀ, ਉੱਥੇ ਜੀ ਸੀਬੀਆਈ ਦਾ ਕੇਸ ਬਣ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਸਰ, ਇਨ ਸਮ ਕੇਸਿਸ ਇਹ ਵੀ ਸੁਣਿਆ ਹੈ ਵੀ ਉਹ ਖੁਦ ਜੱਜ ਬਣ ਕੇ, ਵਕੀਲ ਵੀ ਕਹਿ ਦਿੰਦੇ ਨੇ ਵੀ ਅਸੀਂ ਤੁਹਾਡਾ ਇੱਥੇ ਕੇਸ ਨਿਪਟਾ ਦਾਂਗੇ। ਬਹੁਤ ਸਾਰੇ ਕੇਸਿਸ ਦੇ ਵਿੱਚ ਇਹ ਚੀਜ਼ ਹੋਈ।
तो ये टर्मिनोलॉजी है, मैडम ने बहुत अच्छी बात करी है, एक टर्मिनोलॉजी ਉਹ ਇਸ ਤਰ੍ਹਾਂ ਦੀ ਯੂਜ਼ ਕਰਦੇ ਹੈ, ਤੁਸੀਂ ਖੁਦ ਕਹੋਗੇ ਹਾਂ ਵਾਕਈ ਜੇ ਮੈਂ ਕਿਤੇ ਜੱਜ ਦਾ ਫੋਨ ਹੈ ਤਾਂ ਟਰਾਈ ਹੈ, ਟਰਾਈ ਕਰੀਏ, ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਕਾਲ ਨਹੀਂ ਆਉਂਦੀ। ਆਪਣੇ ਆਪ ਨੂੰ ਅਵੇਅਰ ਕਰਨਾ ਹੈ, ਤਾਂ ਹੀ ਜਿਹੜੀ ਇਹ ਅਸਵੱਛਤਾ ਹੈ, ਉਹ ਸਵੱਛਤਾ ਕੰਨੀ ਆਪਾਂ ਤਾਂ ਹੀ ਲਿਜਾ ਸਕਦੇ ਹਾਂ। ਅਗਰ ਅਸੀਂ ਸਭ ਤੋਂ ਪਹਿਲਾਂ ਉਹੀ ਹੈ ਕਿ ਪਲੀਜ਼ ਆਪਣੇ ਆਪ ਨੂੰ ਇੰਨਾ ਕੰਸੀਡਰ ਕਰੋ ਕਿ ਮੈਨੂੰ ਕਿਸੇ ਚੀਜ਼ ਦੇ ਵਾਸਤੇ Government of India, Consumer Affairs Department ਦੇ under Telecom Regulatory Authority of India, ਜਿਹੜੀ ਕਿ ਆਪਾਂ ਸਭ ਨੂੰ ਪਤਾ ਹੈ ਕਿ ਸਾਡੇ ਕੋਲੇ ਸਰਵਿਸ ਪ੍ਰੋਵਾਈਡਰਸ ਸਭ ਤੋਂ ਪਹਿਲਾਂ BSNL ਹੋਇਆ ਕਰਦਾ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਹੌਲੀ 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 ਬਹੁਤ ਹੋਰ ਪਲੇਅਰ ਆ ਗਏ, ਜਿਵੇਂ ਜੀਓ ਆਈ ਸੀ, ਫਿਰ ਬਾਅਦ ਜੀਓ ਰਿਲਾਇੰਸ ਹੋ ਗਿਆ, ਵੋਡਾਫੋਨ, ਪਹਿਲਾਂ ਆਈਡੀਆ, ਫਿਰ ਵੋਡਾਫੋਨ ਆਈਡੀਆ ਹੋ ਗਿਆ, like that, and this Net Plus ਆ ਗਿਆ, ਜੀਓ ਆ ਗਿਆ, ਦਿਸ ਏਅਰਟੈਲ ਆ ਗਿਆ। Lot of these service providers are in the market. ਲੇਕਿਨ ਇਹਦੇ ਵਿੱਚ ਜਿਉਂ ਜਿਉਂ ਐਡਵਾਂਸਮੈਂਟ ਹੋਈ ਹੈ, ਉਹਦੇ ਵਿੱਚ ਕਾਫੀ ਲੋਕ ਕਈ ਚੀਜ਼ਾਂ ਦੇ ਸ਼ਿਕਾਰ ਵੀ ਹੋ ਚੁੱਕੇ ਹਨ।
Consumer awareness program organized by Patiala Consumer and Telephone Forum, ਸਾਡੇ ਪ੍ਰਧਾਨ ਪਵਨ ਗੋਇਲ ਜੀ, ਉਹਨਾਂ ਦੀ ਪੂਰੀ ਟੀਮ, ਸਾਡੇ ਸਕੂਲ ਦੇ ਪ੍ਰਿੰਸੀਪਲ ਅਸ਼ਵਨੀ ਮਦਾਨ ਜੀ ਤੇ ਉਹਨਾਂ ਦੀ ਪੂਰੀ ਟੀਮ, ਸੰਜੀਵ ਬੋਰਾ ਜੀ ਜੋ ਕਿ ਜੀਓ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਮਾਨਵ ਸੇਵਾ ਉੱਤਮ ਸੇਵਾ ਦੀ ਪੂਰੀ ਟੀਮ, ਸਾਡੇ ਨਾਭੇ ਤੋਂ ਪ੍ਰੈਸ ਤੋਂ ਮੇਰੇ ਵੀਰ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ। ਅੱਜ ਦਾ ਜੋ ਟੌਪਿਕ ਹੈ, ਬੜਾ ਗੰਭੀਰ ਟੌਪਿਕ ਹੈ, ਕਿਉਂਕਿ ਜੋ ਆਪਾਂ ਅੱਜ ਗੱਲ ਕਰ ਰਹੇ ਹਾਂ, ਇੱਕ ਕਰੰਟ ਅਫੇਅਰ ਤੇ ਗੱਲ ਕਰ ਰਹੇ ਹਾਂ। ਜਦੋਂ ਵੀ ਕਦੇ ਕੋਈ ਫੰਕਸ਼ਨ ਹੁੰਦਾ ਹੈ ਤਾਂ ਆਪਾਂ ਜਾਂ ਉਹ ਧਾਰਮਿਕ ਹੁੰਦਾ ਹੈ ਜਾਂ ਇੱਕ ਸਾਡਾ ਸੱਭਿਆਚਾਰਕ ਪ੍ਰੋਗਰਾਮ ਹੁੰਦਾ, ਉੱਥੇ ਆਪਣਾ ਜੀ ਵੀ ਲੱਗਦਾ ਹੈ, ਆਪਣਾ ਦਿਲ ਕਰਦਾ ਕਿ ਘੰਟਾ ਹੋਰ ਲੱਗ ਜਾਵੇ, ਕੋਈ ਗੱਲ ਨਹੀਂ ਜਾਣ ਦੀ। ਪਰ ਮੈਂ ਜ਼ਰੂਰ ਪਿੱਛੇ ਨੋਟ ਕਰ ਰਿਹਾ ਹੋਵਾਂਗਾ ਕਿ ਜੋ ਸਾਡੇ ਬੱਚੇ ਨੇ
ਆਪਣਾ ਅਸੀਂ ਆਪਣੇ ਕੋਰ ਆਫ ਹਾਰਟ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੰਨਾ ਮਾਣ ਬਖਸ਼ਿਆ ਤੇ ਬਹੁਤ ਪ੍ਰੈਕਟੀਕਲ ਗੱਲਾਂ ਇਹਨੇ ਡਿਜੀਟਲ ਅਰੈਸਟ ਤੇ ਕਿੰਨੀ ਬੜੀ ਬਾਤ ਹੈ, आपको ਪਤਾ ਸੀ, ਕਿਉਂਕਿ ਪ੍ਰੈਕਟੀਕਲੀ ਮੈਂ ਕਿ ਇਹਨਾਂ ਨੂੰ ਦੇਖਿਆ ਹੋਇਆ ਬਹੁਤ ਕੁਝ। ਇਸ ਕਰਕੇ ਆਪਾਂ ਨੂੰ ਇੱਕ ਦੂਜੇ ਤੋਂ ਸੀਖ ਲੈਣੀ ਚਾਹੀਦੀ ਹੈ, ਇੱਕ ਦੂਜੇ ਤੋਂ ਆਪਾਂ ਨੇ ਰੀਸ ਉਹ ਕਰਨੀ ਚਾਹੀਦੀ ਜਿਹੜੀ ਅੱਛੀ ਹੋਵੇ। ਕਿਸੇ ਐ ਨਹੀਂ ਹੈਗਾ ਵੀ ਆਪਾਂ ਨੇ ਧੱਕਾ ਬਾਈ ਕਰਨਾ ਹੈਗਾ। ਤੇ ਮੈਂ
ਕਰਨਾ ਚਾਹੁੰਦਾ ਕਿ ਤੁਸੀਂ ਇਸ ਤੋਂ ਬਾਅਦ ਪਹਿਲਾਂ ਮਤਲਬ thank you to entire school management, Patiala Consumer and Subscribers Forums ਤੇ ਸਾਰੇ ਨਾਭਾ ਸ਼ਹਿਰ ਦੇ ਡਿਗਨਿਟਰੀਜ਼ ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਦੇਖੋ, ਪ੍ਰੋਟੋਕਾਲ ਤਾਂ ਕਹਿੰਦਾ ਕਿ ਮੈਂ ਪਹਿਲਾਂ ਮੈਨੇਜਮੈਂਟ ਦਾ thank you ਕਰਾਂ, ਫਿਰ ਆਰਗੇਨਾਈਜ਼ਰ ਦਾ thank you ਕਰਾਂ, ਬਟ ਮੈਂ ਤੁਹਾਡਾ ਸਭ ਤੋਂ ਜ਼ਿਆਦਾ ਸਭ ਤੋਂ ਪਹਿਲਾਂ ਕਰਨਾ ਹੈ ਜਾਂ ਤੁਹਾਨੂੰ ਇਨਫੋਰਮ ਕਰਨਾ ਹੈ। ਬਟ ਤੁਸੀਂ ਕਹੋਗੇ ਇੰਨੀ ਦੇਰ ਦਾ ਸਾਰੇ ਇੱਕੋ ਹੀ ਗੱਲ ਕਰੀ ਜਾ ਰਹੇ ਹੈ, ਸਾਨੂੰ ਇਨਫੋਰਮ ਕਰਨ ਦੀ ਕੀ ਲੋੜ ਹੈ? ਅਸੀਂ ਕਾਫੀ ਕੁਝ ਸੁਣਿਆ ਹੈ, ਅਸੀਂ ਰੋਜ਼ ਮੋਬਾਈਲ ਚਲਾਉਂਦੇ ਹਾਂ, ਸਾਡੇ ਕੋਲ ਸਾਰੀ ਇਨਫੋਰਮੇਸ਼ਨ ਹੈ, ਹੈ ਨਾ? ਬਟ ਕਿਉਂਕਿ ਤੁਸੀਂ ਸਾਡੇ ਐਂਬੈਸਡਰ ਹੋ, ਠੀਕ ਹੈ, ਤੁਸੀਂ ਜੋ ਤੁਸੀਂ ਸਿੱਖੋਗੇ, ਔਰ ਇਹ ਨਹੀਂ ਕਿ ਸਿਰਫ ਅਸੀਂ ਤੁਹਾਨੂੰ ਐਜੂਕੇਟ ਕਰਨਾ ਹੈ, ਤੁਹਾਡੇ ਤੋਂ ਇੱਕ ਹੈਲਪ ਵੀ ਚਾਹੀਦੀ ਹੈ ਸਾਨੂੰ ਕਿ ਤੁਸੀਂ ਜੋ ਵੀ ਕੁਝ ਅੱਜ ਇੱਥੇ ਸਿੱਖੋਗੇ, ਠੀਕ ਹੈ, ਤੇ ਅੱਗੇ ਜਾ ਕੇ ਘੱਟੋ ਘੱਟ 10 ਬੰਦਿਆਂ ਨੂੰ ਹੋਰ ਦੱਸੋਗੇ ਜਾ ਕੇ।
ਮੈਂ ਇਹਨਾਂ ਦਾ ਜਿਹੜੀ ਪਵਨ ਜੀ ਦਾ ਨਾਮ ਮੈਨੂੰ ਯਾਦ ਹੈ, ਬਾਕੀ ਤਾਂ ਮੈਨੂੰ ਨਹੀਂ ਮਿਲੇ ਪਹਿਲੀ ਵਾਰ। ਉਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਸਾਡੇ ਸਕੂਲ ਦੀ ਮੈਨੇਜਮੈਂਟ ਕਮੇਟੀ ਵੱਲੋਂ, ਸਾਡੇ ਸਕੂਲ ਦੇ ਸਟਾਫ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਬੱਚਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਇੱਕ ਮੈਂ ਐਕਚੁਅਲੀ ਪਹਿਲਾਂ ਮੈਂ 20 ਸਾਲ ਹੋ ਗਏ ਮੈਨੂੰ ਜਦ ਦਾ ਏਅਰਟੈਲ ਲਾਂਚ ਹੋਇਆ, ਮੈਂ ਡੀਲਰ ਸੀ ਉਦੋਂ। ਮੈਂ ਆਪਣੇ ਵੀ ਤੁਹਾਡੇ ਐਕਸਪੀਰੀਅੰਸ ਹੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਮੈਂ 2 ਮਿੰਟ ਲਵਾਂਗਾ। ਮੈਂ 20 ਸਾਲ ਏਅਰਟੈਲ ਦਾ ਕੰਮ ਕੀਤਾ ਜੀ। ਮੈਂ ਜਦ ਪੰਜਾਬ 'ਚ ਲਾਂਚ ਹੋਇਆ ਏਅਰਟੈਲ, ਉਦੋਂ ਦਾ ਮੈਂ ਲਾਇਲ।
हमने आपको बहुत क्लियरली, बहुत अच्छे से बताया। अभी सर एक क्वेश्चन कर रहे थे, मैं इससे रिलेटेड थोड़ा सा बताता हूँ आपको।
गवर्नमेंट ने एक संचार साथी नाम की ऐप लॉन्च कर रखी है। अगर कोई इस तरह का कोई नंबर आता है, कोई किसी को तंग करता है या कोई फ्रॉड मतलब इस तरह का वो करते हैं, तो आप उस नंबर को वहाँ पे रिपोर्ट कर सकते हैं संचार साथी में। और दूसरा उसमें ये भी है कि कितने नंबर आपके नाम से चल रहे हैं, आपकी पर्टिकुलर आईडी पे कितने नंबर चल रहे हैं, वो आपको वहाँ पे अपना नंबर डाल के और अपना आपको एक ओटीपी जनरेट होएगा। ओटीपी आके जब वो ओटीपी आप वहाँ पे डालोगे, उसके बाद जितने भी नंबर आपके नाम से चल रहे होंगे वो सारे डिस्प्ले कर जाएंगे। अगर उसमें कोई नंबर ऐसा है जो आप यूज़ नहीं करते या आपको पता ही नहीं है कि ये नंबर किसके पास है, आप उसको वहाँ पे not मी करके एक मैसेज आता है, उसमें क्लिक कर देंगे और सबमिट कर देंगे और वो नंबर रीवेरिफिकेशन में डल जाएगा। और उसका अगर प्रॉपर कोई कस्टमर प्रॉपर नहीं होएगा, कोई दूसरा बंदा होएगा, तो रीवेरिफिकेशन में वो नंबर ओके नहीं हो पाएगा और ना ही चलेगा। अगर सेम कस्टमर जाएगा तो ही ओके होएगा नंबर वो, और वो नंबर मतलब ऑटोमेटिक कट जाएगा। Thank you sir. बाकी
ਗੁੱਡ ਆਫਟਰਨੂਨ ਸਾਰਿਆਂ ਨੂੰ। ਸਭ ਤੋਂ ਪਹਿਲਾਂ ਬੱਚਿਆਂ ਨੂੰ, ਪਲੱਸ ਮੇਰੇ senior management, plus respected teacher। ਅੱਜ ਮੈਨੂੰ ਬਹੁਤ ਵਧੀਆ ਲੱਗਾ ਕਿ ਇੱਥੇ ਮੈਨੂੰ ਬੋਲਣ ਦਾ ਮੌਕਾ ਮਿਲਿਆ। ਮੈਂ 20 ਤੋਂ ਆ, ਮੇਰਾ ਨਾਮ ਵਿਜੇ ਸ਼ੰਕਰ ਆ। ਜਿਵੇਂ ਕਾਫੀ ਚੀਜ਼ਾਂ ਆਪਾਂ ਇੱਥੇ ਕਵਰ ਕਰ ਰਹੇ ਹੈਗੇ ਆ ਕਿ ਅਵੇਅਰਨੈਸ, ਅਵੇਅਰਨੈਸ, ਅਵੇਅਰਨੈਸ। ਤਾਂ ਆਪਾਂ ਚਲੋ ਇਹ ਗੱਲ ਵੀ ਕਰਦੇ ਆ ਕਿ ਅਵੇਅਰ ਹੋਣਾ ਵੀ ਚਾਹੀਦਾ ਸਾਨੂੰ, ਕਿਉਂਕਿ ਸਮੇਂ-ਸਮੇਂ ਦੇ ਹਿਸਾਬ ਨਾਲ ਬਦਲਾਅ ਆ ਰਹੇ ਆ। ਇੱਕ ਚਲੋ ਸਮਾਂ ਹੁੰਦਾ ਸੀਗਾ, ਆਪਾਂ 250 ਰੁਪਏ ਦਾ 1 ਜੀਬੀ ਡਾਟਾ ਵਰਤਦੇ ਸੀਗੇ। ਅੱਜ ਹੈਗਾ ਕਿ 250 'ਚ ਅਸੀਂ 30-40 ਜੀਬੀ ਡਾਟਾ ਵਰਤਦੇ ਆ, ਮਿੰਟ ਲੱਗਦਾ ਖਤਮ ਹੋਣ ਨੂੰ। ਪਹਿਲਾਂ ਕਿ ਉਸ ਚੀਜ਼ ਨੂੰ ਆਪਾਂ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਚੀਜ਼ ਸਾਡੇ ਕੋਲ ਵੱਧ ਹੋ ਜਾਂਦੀ, ਉਹਦੇ ਕੇਅਰ ਨਹੀਂ ਹੁੰਦੀ, ਮੇਰਾ ਇਹ ਮੰਨਣਾ। ਦੂਜੀ ਗੱਲ, ਜਿਵੇਂ ਹੁਣ ਆਪਾਂ ਗੱਲ ਕਰ ਰਹੇ ਸੀ ਡਿਜੀਟਲ ਅਰੈਸਟ ਦੀ, ਇੱਕ ਇਹਦਾ ਇਹ ਵੀ ਵੇ ਹੁੰਦਾ ਵਾ, ਕਈ ਵਾਰ ਅਦਰ ਆਪਰੇਟਰ ਤੋਂ ਜਾਂ ਅਦਰ ਪਰਸਨ ਕੋਈ ਕਾਲ ਕਰਦੇ ਆ, ਕਾਲ ਕਰਦੇ ਸਾਰੇ ਨਾ, ਕਾਲ ਕਰਦੇ ਕਰਦੇ ਉਧਰੋਂ ਉਹਨਾਂ ਕੋਲ ਡਾਟਾ ਹੁੰਦਾ ਵਾ, ਕਿਉਂਕਿ ਅੱਜ ਕੱਲ੍ਹ ਸਾਰੀ ਚੀਜ਼ ਡਿਜੀਟਲ ਅਵੇਲੇਬਲ ਹੈਗੀਆਂ ਵਾ। ਉਹ ਕੀ ਕਰਦੇ ਹੈਗੇ ਨੇ, ਉਧਰੋਂ ਸੇਮ ਟਾਈਮ ਤੇ ਉਧਰੋਂ OTP share ਕਰ ਦਿੰਦੇ ਆ, ਜੋ ਕਿ ਵੀਡੀਓ ਕਾਲ ਚੱਲਦੇ ਚੱਲਦੇ ਸਕਰੀਨ ਤੇ ਡਿਸਪਲੇ ਉਹਨਾਂ ਕੋਲ ਸ਼ੋ ਹੋ ਰਹੀ ਹੈ, then ਉਹਨਾਂ ਕੋਲ OTP ਉਹਨਾਂ ਕੋਲ ਪਹੁੰਚ ਜਾਂਦਾ ਵਾ, ਮਿੰਟ ਲੱਗਦਾ, ਪੈਸੇ ਖਤਮ। ਇੱਕ ਇਹ ਵੀ ਚੀਜ਼ ਹੁੰਦੀ। ਬਾਕੀ ਸਰ ਨੇ ਵੀ ਹੁਣ ਇਹ ਗੱਲ ਕੀਤੀ ਕਿ ਚਲੋ ਸੰਚਾਰ ਸਾਥੀ ਬਹੁਤ ਵਧੀਆ ਸਾਡੇ ਕੋਲ ਹੈਗਾ ਵੇ, ਕਿ ਸੰਚਾਰ ਸਾਥੀ ਉਹਦੇ 'ਚ ਇੱਕ ਡਾਇਰੈਕਟ ਵੀ ਤੁਸੀਂ ਗੂਗਲ ਤੇ ਸਰਚ ਕਰਦੇ ਹੋ ਟੈਪਕੋਪ, ਜਿਹੜੀ ਗਵਰਨਮੈਂਟ ਦੀ ਐਪ ਆ, ਉਹਦੇ ਜਿਹੜੇ ਸਾਰੇ ਨੰਬਰ ਆਪਣੇ ਸ਼ੋ ਹੋ ਜਾਂਦੇ ਆ। ਕਿਉਂਕਿ ਮੈਂ ਵੈਸੇ ਨਾਭਾ ਦੇਖਦਾ ਏਰੀਆ ਐਜ਼ ਅ ਮੈਨੇਜਰ, ਨਾਭਾ ਹੋ ਗਿਆ, ਪਟਿਆਲਾ, ਸੰਗਰੂਰ ਤੇ ਸਮਾਣਾ ਤੇ ਮਲੇਰਕੋਟਲਾ ਏਰੀਆ। ਫਿਲਹਾਲ ਮੈਂ ਕਰੰਟ ਇੱਥੇ ਦਾ ਹੀ ਹਾਂ, ਵੈਸੇ ਬੇਸਿਕਲੀ ਮੈਂ ਲੁਧਿਆਣੇ।
ਆਓ, ਬੋਲੋ।
ਦੂਸਰਾ ਸਨਮਾਨ ਚਿੰਨ੍ਹ ਸਾਡੇ ਦੂਸਰੇ ਮੀਡੀਆ ਤੋਂ ਸਾਡੇ ਦੋਸਤ ਸ੍ਰੀ ਅਸ਼ੋਕ ਸੋਫਤ ਜੀ, ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨਗੇ। ਸ਼੍ਰੀ ਸੰਜੀਵ ਵੋਰਾ ਜੀ, ਆਫ ਸਿਰਸਾ ਜੀ, ਆਨਲਾਈਨ ਤੋਂ ਵੋਰਾ ਸਾਹਿਬ, ਤਾੜੀ ਤਾਂ ਮਾਰ ਦਿਆ ਕਰੋ ਬੱਚਿਓ।
Of Consumer Awareness Program organized by Patiala Consumer and Telephone Subscriber Forum. Sir, in today's era, we all are very much aware about spam calls and fake calls. So in that context, I'm going to speak on cyber hygiene. We all know that personal hygiene keep our body safe from disease. In the same way, cyber hygiene keep our digital life safe from online risk. Cyber hygiene simple means following good habits and safety rules while using computers, mobiles and the internet. Today we use the internet for studying, banking and fun, but along with benefits, there are also risks. Hackers and cyber criminals trace our data and steal our personal information. That is why cyber hygiene is important for everyone.
ਨਾਭਾ ਦੇ ਵਿੱਚ ਸੈਮੀਨਾਰ ਰੱਖਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ Patiala Consumer and Telephone Subscriber Forum registered ਪਟਿਆਲੇ ਦੀ ਤਰਫ ਤੋਂ, ਗਵਰਨਮੈਂਟ ਆਫ ਇੰਡੀਆ ਦੀ ਇੱਕ ਐਂਟੀਟੀ ਹੈ TRAI, Telecom Regulatory Authority of India, ਜਿਹੜੀ ਕਿ ਜਿੰਨੇ ਵੀ ਸਾਡੇ ਟੈਲੀਕਾਮ ਸੈਕਟਰ ਦੇ ਵਿੱਚ ਕੰਮ ਕਰਦੇ ਹਨ, BSNL ਹੈ, ਵੋਡਾਫੋਨ ਹੈ, ਜੀਓ ਹੈ and this Airtel, like that, ਉਹਨਾਂ ਦੇ ਉੱਤੇ ਇੱਕ ਰੈਗੂਲੇਟਰੀ ਅਥਾਰਟੀ ਹੈ, ਜਿਹੜੇ ਉਹਨਾਂ ਦੇ ਕਾਨੂੰਨ ਬਣਾਉਣੇ, ਉਹਨਾਂ ਦੇ ਟੈਰਿਫ ਫਿਕਸ ਕਰਨੇ ਜਾਂ ਹੋਰ ਜਿਹੜੀ ਗਤੀਵਿਧੀਆਂ ਹੈ, ਉਹ ਇਹ ਟਰਾਈ ਦੇ ਅੰਡਰ ਉਹ ਰੈਗੂਲੇਟ ਕੀਤੀਆਂ ਜਾਂਦੀਆਂ ਹਨ। ਗਵਰਨਮੈਂਟ ਨੇ, ਟਰਾਈ ਨੇ ਇੱਕ ਬਹੁਤ ਅੱਛਾ ਇੱਕ ਇਹ ਪ੍ਰਯਾਸ ਕੀਤਾ ਹੈ ਕਿ ਆਊਟਰੀਚ ਪ੍ਰੋਗਰਾਮ ਜਿਹੜੇ ਹੈ, ਉਹ ਵੱਖਰੇ ਵੱਖਰੇ ਡਿਫਰੈਂਟ ਡਿਫਰੈਂਟ ਸਟੇਸ਼ਨ ਦੇ ਉੱਤੇ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਸਾਡਾ ਇਸ ਕੈਗ ਜਿਹੜਾ ਕਿ 36 ਸਾਲ ਪਹਿਲਾਂ ਹੋਂਦ ਵਿੱਚ ਆਇਆ ਸੀ, ਉਹਦੇ ਤਹਿਤ ਅਸੀਂ ਬਹੁਤ ਪ੍ਰੋਗਰਾਮ ਇਸ ਤਰ੍ਹਾਂ ਦੇ ਉਲੀਕ ਚੁੱਕੇ ਹਾਂ। ਅੱਜ ਨਾਭਾ ਦੇ ਵਿੱਚ ਸਾਡਾ ਇਹ ਪ੍ਰੋਗਰਾਮ ਜਿਹੜਾ ਹੈਗਾ ਅੱਜ ਉਲੀਕਿਆ ਗਿਆ ਹੈ ਆਰੀਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਜਿਹਦੇ ਪ੍ਰਿੰਸੀਪਲ ਸ੍ਰੀ ਅਸ਼ਵਨੀ ਮਦਾਨ ਜੀ ਨੇ ਬਹੁਤ ਅਣਥੱਕ ਮਿਹਨਤ ਕਰਕੇ ਇਸ ਪ੍ਰੋਗਰਾਮ ਨੂੰ ਉਲੀਕਿਆ। ਸਾਡੇ ਸ਼੍ਰੀ ਓਮ ਪ੍ਰਕਾਸ਼ ਜੀ ਗਰਗ, ਜੋ ਸਾਡੇ ਪਟਿਆਲਾ ਜ਼ਿਲ੍ਹਾ ਦੇ ਅਗਰਵਾਲ ਸਭਾ ਦੇ ਪ੍ਰੈਜ਼ੀਡੈਂਟ ਹਨ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸ੍ਰੀ ਸੁਨੀਲ ਗੁਪਤਾ ਜੀ, ਜੋ ਕਿ ਇਸ ਮੈਨੇਜਮੈਂਟ ਦੇ ਉੱਚ ਅਧਿਕਾਰੀ ਹਨ, ਸ੍ਰੀ ਵਿਕਾਸ ਮਿੱਤਲ ਜੀ ਤੇ ਹੋਰ ਜਿੰਨੇ ਵੀ ਅਸੀਂ ਦੋਸਤ ਆਏ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਇਹ ਪ੍ਰੋਗਰਾਮ ਕੀਤਾ ਗਿਆ। ਬੜਾ ਅੱਛਾ ਲੱਗਿਆ। ਇਸ ਦੇ ਵਿੱਚ 100 ਤੋਂ ਵੱਧ ਬੱਚਿਆਂ ਨੇ, ਅਧਿਆਪਕਾਂ ਨੇ ਅਤੇ ਹੋਰ ਅਤਿਥੀਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ। ਪ੍ਰੋਵਾਈਡਿੰਗ ਦੀ ਤਰਫ ਤੋਂ ਸ੍ਰੀ ਸੰਜੀਵ ਵੋਰਾ ਜੀ, ਮਿਸਟਰ ਵਿਜੇ ਸ਼ੰਕਰ ਜੀ, ਗਜਪਾਲ ਜੀ, ਇਹਨਾਂ ਸਾਰਿਆਂ ਨੇ ਆਪਣੇ ਆਪਣੇ ਜੋ ਵੀ ਇਹਨਾਂ ਕੇ ਸਰਵਿਸ ਪ੍ਰੋਵਾਈਡ ਕਰਦੇ ਹਨ, ਉਹਨਾਂ ਦੇ ਬਾਰੇ ਜਾਣੂ ਕਰਾਇਆ। ਤੇ ਪਾਰਟਿਕੂਲਰਲੀ ਜੋ ਅੱਜ ਦਾ ਸਾਡਾ ਵਿਸ਼ਾ ਸੀ, ਉਹ ਸੀ ਸਾਡਾ ਸਾਈਬਰ ਹਾਈਜੀਨ, ਜਿਹੜੇ ਕਿ ਆਨਲਾਈਨ ਜਿੰਨੇ ਵੀ ਸਾਡੇ ਕੋਈ ਅਟੈਕਸ ਹੋ ਰਹੇ ਹਨ, ਫੇਕ ਕਾਲ ਜਾ ਰਹੀਆਂ ਹਨ ਜਾਂ ਹੋਰ ਜਿਹੜੀਆਂ ਵੀ ਡਿਜੀਟਲ ਅਰੈਸਟ ਹੈ, OTP ਸਾਂਝਾ ਕਰਨਾ ਜਾਂ ਕੋਈ ਫੇਕ ਲਿੰਕ ਆਣੇ, ਉਹਨਾਂ ਨੂੰ ਅਸੀਂ ਕਿਵੇਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਤੇ ਅੱਜ ਇਹ ਪ੍ਰੋਗਰਾਮ ਜਿਹੜਾ ਹੈ ਸਾਡਾ ਲੜੀਵਾਰ ਸਾਡਾ ਨਾਭਾ ਵਿੱਚ ਹੋਇਆ ਤੇ ਅਗਲਾ ਪ੍ਰੋਗਰਾਮ ਅਸੀਂ ਟਰਾਈ ਨੂੰ ਅਸੀਂ ਲਿਖਿਆ ਹੋਇਆ, ਸਾਡੇ ਹੋਰ ਵੱਖਰੇ ਵੱਖਰੇ ਸਟੇਸ਼ਨ ਦੇ ਉੱਤੇ ਅਸੀਂ ਕਰਾਂਗੇ। ਤੇ ਅਸੀਂ ਨਾਲ ਅਸੀਂ ਇਹ ਵੀ ਬੇਨਤੀ ਕਰੀ ਹੈ ਕਿ ਸਾਡਾ ਜਿਹੜਾ ਕੈਡ, ਕੰਜ਼ਿਊਮਰ ਐਡਵੋਕੇਸੀ ਗਰੁੱਪ ਜਿਹੜਾ ਹੈ, ਜਿਹੜਾ ਕਿ ਸਾਡਾ ਟਰਾਈ ਦੇ ਨਾਲ ਸਾਡਾ ਰਜਿਸਟਰਡ ਹੈ, ਅਗਰ ਕੋਈ ਵੀ ਸਾਡੀ ਕਿਸੇ ਵੀ ਜਾਣਕਾਰੀ ਕੋਈ ਕੰਜ਼ਿਊਮਰ ਨੂੰ ਕਿਸੇ ਬਾਰੇ ਚਾਹੀਦੀ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹਨ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਅਸੀਂ ਉਹਨਾਂ ਦਾ ਜੋ ਵੀ ਉਹ ਕਰ ਰਿਹਾ ਹੈ, to the extent possible we will try to solve to realize. ਧੰਨਵਾਦ, thank you so much.
Sir, ਅੱਜ ਤੁਹਾਡੇ ਸਕੂਲ ਦੇ ਵਿੱਚ ਸੈਮੀਨਾਰ ਲਗਾਇਆ ਗਿਆ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਸਾਡੇ ਸਕੂਲ ਦੇ ਵਿੱਚ ਪਟਿਆਲਾ ਕੰਜ਼ਿਊਮਰ ਫੋਰਮ ਦੁਆਰਾ, ਜਿਨ੍ਹਾਂ ਦੇ ਮਾਲਕ ਔਰ ਪ੍ਰਧਾਨ ਸ਼੍ਰੀ ਪਵਨ ਗੋਇਲ ਜੀ ਨੇ, ਉਹਨਾਂ ਨੇ ਬਹੁਤ ਹੀ ਜਿਹੜਾ ਇੱਕ ਚੰਗਾ ਟੌਪਿਕ ਹੈ ਸਾਈਬਰ ਕ੍ਰਾਈਮ ਦੇ ਬੇਸ ਤੇ, ਸਾਈਬਰ ਹਾਈਜੀਨ ਔਰ ਸਾਈਬਰ ਕ੍ਰਾਈਮ ਦੇ ਵਿੱਚ ਜਿਹੜੇ ਜਿਹੜੇ ਲੋਕ ਅੱਜ ਕੱਲ੍ਹ ਮੀਡੀਆ ਦੇ ਥਰੂ, ਸੋਸ਼ਲ ਮੀਡੀਆ ਦੇ ਥਰੂ, ਜਿਹੜੇ ਬੈਂਕ ਅਕਾਊਂਟਸ ਦੇ ਥਰੂ, ਜਿਹੜੇ ਉਹ ਬਿਨਾਂ OTP ਦੇ ਕੇ ਜਾਂ ਕਿਸੇ ਵੀ ਲਾਲਚ 'ਚ ਆ ਕੇ ਜਿਹੜੇ ਆਪਣੇ ਕ੍ਰਾਈਮ ਦੇ ਸ਼ਿਕਾਰ ਹੋ ਜਾਂਦੇ ਨੇ, ਉਸ ਬਾਰੇ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਵੱਖੋ ਵੱਖਰੇ ਲੋਕਾਂ ਨੇ, ਡਿਜੀਟਲ ਜਿਹੜੇ ਆਏ ਨੇ, ਏਅਰਟੈਲ ਤੋਂ ਆਏ ਨੇ, ਵੋਡਾਫੋਨ ਤੋਂ ਆਏ ਨੇ, ਜੀਓ ਤੋਂ ਆਏ ਨੇ, ਜਿਹੜੇ ਜਿਹੜੇ ਅਫਸਰ ਆਏ ਨੇ, ਉਹਨਾਂ ਨੇ ਆਪਣਾ ਜਿਹੜਾ ਵਿਚਾਰ ਦਿੱਤੇ ਕਿਵੇਂ ਅਸੀਂ ਜਿਹੜੇ ਹੈ ਇਸ ਕ੍ਰਾਈਮ ਤੋਂ ਬਚ ਸਕਦੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਜਿਹੜਾ ਪ੍ਰੋਗਰਾਮ ਹੈ ਸਾਡੇ ਬੱਚਿਆਂ ਵਾਸਤੇ ਔਰ ਸਾਰੇ ਟੀਚਰ ਵਾਸਤੇ, ਆਮ ਜਨਤਾ ਵਾਸਤੇ ਬਹੁਤ ਵਧੀਆ ਜਿਹੜਾ ਹੈ ਯੂਜ਼ਫੁਲ ਹੋਏਗਾ। ਤੇ ਉਮੀਦ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਸੇ ਤਰ੍ਹਾਂ ਦੇ ਪ੍ਰੋਗਰਾਮ ਜਿਹੜਾ ਕਰਦੇ ਰਹਿਣ ਔਰ ਅਸੀਂ ਸਕੂਲ ਹਰ ਵਕਤ ਸਕੂਲ ਦੀ ਮੈਨੇਜਮੈਂਟ ਕਮੇਟੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਕਰਾਉਣਗੇ ਤਾਂ ਬੱਚਿਆਂ ਦਾ ਉਹਦੇ ਵਿੱਚ ਫਾਇਦਾ ਹੋਏਗਾ।
ਵਿਕਾਸ ਜੀ। ਪਿੱਛੇ ਨੂੰ ਦੇਖੋ।